ਵੀ ਦੱਸੀ ਜਾਂਦਾ ਤੁਹਾਨੂੰ, ਕਰਨਾ ਇਹਨਾਂ ਨੇ ਕੀ ਆ, ਐਵੇਂ ਮਰਨ ਵਰਤ ਲੈ ਕੇ ਬਹਿ ਗਏ ਆ ਜੀ। ਪਹਿਲਾਂ ਵੀ ਇੱਦਾਂ ਹੀ ਬੈਠੇ ਰਹੇ ਸੀ, ਕਿੰਨੇ ਮਹੀਨੇ ਹੋ ਗਏ, ਦਸ ਮਹੀਨੇ ਹੋ ਗਏ ਸਾਨੂੰ ਇੱਦਾਂ ਬਹਿੰਦੇ ਨੂੰ। ਐਵੇਂ ਡਰਾਮੇ ਕਰਦੇ ਆ ਜੀ ਸਾਰੇ। ਜੇ ਆਉਣਾ ਤਾਂ ਸਾਡੇ ਨਾਲ ਗੱਲ ਕਰਨ, ਸਾਡੇ ਨਾਲ ਤੁਰਨ, ਧੱਕੇ ਨਾਲ ਹੱਕ ਲਵਾਂਗੇ ਆਪਾਂ ਦਿੱਲੀ ਸਰਕਾਰ ਤੋਂ, ਧੱਕੇ ਨਾਲ। ਹਾਂਜੀ, ਇੱਦਾਂ ਨਹੀਂ, ਇੱਦਾਂ ਨਹੀਂ ਇਹ ਕੰਮ ਬਣਦੇ ਹੁੰਦੇ, ਇਹ ਧੱਕੇ ਨਾਲ ਲੈਣੇ ਪੈਂਦੇ ਆ ਜੀ। ਐਂ ਨਹੀਂ ਮੰਨਣਾ ਇਹਨਾਂ ਨੇ, ਇਹ ਤਾਂ ਮਨਾਉਣਾ ਪਊ, ਉੱਥੇ ਜਾਣਾ ਪਊਗਾ, ਫੇਰ ਲਾਲ ਕਿਲ੍ਹੇ 'ਤੇ ਝੰਡਾ ਝੁਲਾਉਣਾ ਪਊਗਾ, ਫੇਰ ਜਾ ਕੇ ਗੱਲ ਬਣਨੀ ਹੈ। ਐਂ ਨਹੀਂ ਕਹੋਣਾਗਾ ਜਿਵੇਂ ਮਰਨ ਵਰਤੇ ਡੱਲੇਵਾਲ ਬਹਿ ਗਿਆ ਹਰਦੋ ਝੰਡੇ, ਇਹ ਤਾਂ ਇੱਦਾਂ ਹੀ ਬਣੂਗੀ ਫਿਰ। ਐਂ ਲੱਗੇ ਰਹਿਣ ਤਾਂ ਲੱਗੇ ਰਹੋ, ਭਾਵੇਂ ਸਾਲ ਬੈਠੇ ਰਹੋ, ਉਹਨਾਂ ਦਾ ਕੁਛ ਨਹੀਂ ਜਾਣਾ, ਉਹਨਾਂ ਦਾ ਤਾਂ ਕੁਛ ਵੀ ਨਹੀਂ ਜਾਣਾ। ਐਵੇਂ ਇਹ ਵੀ ਡਰਾਮੇ ਕਰਦੇ ਡੱਲੇਵਾਲ ਹੋਣੀ। ਪਤਾ ਨਾ ਉਦੋਂ ਦਿੱਲੀ ਤੇ ਕੀ ਕੀਤਾ ਸੀ, ਉਵੇਂ ਹੀ ਕਰਨਾ ਪੈਣਾ ਵਾ, ਉਵੇਂ ਹੀ ਫੇਰ ਝੰਡਾ ਝੁਲਾਉਣਾ ਪੈਣਾ ਦਿੱਲੀ ਤੇ, ਨਹੀਂ ਤਾਂ ਐਂ ਰੁਲਦੇ ਰਹੋ। ਉੱਥੇ ਜਾਣਾ ਪਊਗਾ, ਨਹੀਂ ਤਾਂ ਇੱਥੇ ਪਏ ਰਹੋ, ਬਸ ਇਹੀ ਗੱਲ ਹੈ। ਜਾਂ ਥੱਲੇ ਲੱਗੇ ਰਹੋ ਜਾਂ ਉੱਤੇ ਆ ਜਾਓ।